ਸਰ, ਕਿਸਾਨ ਮੇਲੇ 'ਚ ਇਸ ਵਾਰੀ ਚਾਰਲੀ ਵੱਲੋਂ ਤੁਸੀਂ ਨਵਾਂ ਕੀ ਲੈ ਕੇ ਆਏ ਹੋ? ਹਰ ਵਾਰੀ ਉਡੀਕ ਹੁੰਦੀ ਹੈ ਕਿਸਾਨ ਮੇਲੇ 'ਚ ਕਿਸਾਨਾਂ ਨੂੰ ਵੀ ਕੋਈ ਨਾ ਕੁਝ ਨਵਾਂ ਦੇਖਣ ਨੂੰ ਮਿਲੂਗਾ। ਕੈਮਰਾ ਤੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜਗਜੀਤ ਸਿੰਘ ਪਾਸੀ, ਡਾਇਰੈਕਟਰ, ਚਾਰਲੀ ਐਗਰੀਕਲਚਰ ਸਪਰੇਅਰ। ਅਸੀਂ ਜੀ, ਜਿਵੇਂ ਕਿ ਸਾਡੇ ਕਿਸਾਨ ਭਰਾ ਸਾਨੂੰ ਜਾਣਦੇ ਨੇ, ਅਸੀਂ ਤਕਰੀਬਨ ਪਿਛਲੇ 27 28 ਸਾਲਾਂ ਤੋਂ ਸਪਰੇਅ ਪੰਪ ਮੈਨੂਫੈਕਚਰਿੰਗ ਦਾ ਕੰਮ ਕਰਦੇ ਹਾਂ ਤੇ ਸਾਡੀ ਜਰਨੀ ਨੈਪਸੈਕ ਸਪਰੇਅਰ ਤੋਂ ਲੈ ਕੇ ਤੇ ਅੱਜ ਦੀ ਡੇਟ ਦੇ ਵਿੱਚ ਅਸੀਂ ਇੱਕ ਸੈਲਫ ਪ੍ਰੋਪੈਲਡ ਸਪਰੇਅਰ। ਤੇ ਇਸ ਸਾਲ ਸਾਡਾ ਏਜੰਡਾ ਟੀਚਾ ਸੀਗਾ ਵੀ ਜੋ ਅਸੀਂ ਹੋਰ ਬਹੁਤ ਤਰ੍ਹਾਂ ਦੇ ਸਪਰੇਅਰ ਬਣਾਉਂਦੇ ਆ, ਜੋ ਅਲੱਗ-ਅਲੱਗ ਕ੍ਰੌਪਸ ਦੇ ਵਿੱਚ, ਅਲੱਗ-ਅਲੱਗ ਬਾਗਾਂ ਦੇ ਲਈ, ਅਲੱਗ-ਅਲੱਗ ਹਾਰਟੀਕਲਚਰ, ਫਲੋਰੀਕਲਚਰ ਸਾਰਿਆਂ ਦੇ ਲਈ ਯੂਜ਼ ਹੁੰਦੇ ਨੇ, ਤੇ ਵੀ ਇੱਕ ਸਾਨੂੰ ਪ੍ਰੋਡਕਟ ਇਦਾਂ ਦਾ ਚਾਹੀਦਾ ਵੀ ਜੋ ਤਕਰੀਬਨ ਸਾਰੀਆਂ ਲੋੜਾਂ ਨੂੰ ਪੂਰਾ ਕਰਦਾ। ਉਹ ਸੈਲਫ ਪ੍ਰੋਪੈਲਡ ਇੱਕ ਬੂਮ ਸਪਰੇਅਰ ਦੀ ਰਿਕੁਆਇਰਮੈਂਟ ਸਾਨੂੰ 2011-12 ਚ ਸਮਝ ਲੱਗੀ ਸੀ ਵੀ ਜੋ ਹਰੇਕ ਖੇਤ ਦੇ ਵਿੱਚ ਜਾ ਕੇ ਹਰ ਤਰ੍ਹਾਂ ਦੀ ਕ੍ਰੌਪ ਨੂੰ ਸਪਰੇਅ ਕਰ ਸਕੇ। ਸੋ ਕਿਉਂਕਿ ਅਸੀਂ ਸਪਰੇਇੰਗ ਇੱਕ ਇਦਾਂ ਦੀ ਚੀਜ਼ ਆ ਵੀ ਜਿਹਦੇ ਵਿੱਚ ਅਸੀਂ ਖੇਤ ਨੂੰ ਨਹੀਂ ਛੇੜ ਸਕਦੇ। ਖੇਤ ਵਿੱਚ ਜਿਵੇਂ ਕੋਈ ਬੂਟਾ ਵੱਡਾ, ਕੋਈ ਛੋਟਾ, ਅਲੱਗ-ਅਲੱਗ ਉਹਦੀ ਹਾਈਟ ਦੇ ਹਿਸਾਬ ਦੇ ਨਾਲ ਸਪਰੇਅ ਆ, ਉਹਦੀ ਚੌੜਾਈ, ਹਰ ਚੀਜ਼ਾਂ ਉਹਦੇ ਵਿੱਚ ਡਿਫਰੈਂਟ ਆ। ਤੇ ਪਰ ਜਿਹੜਾ ਇਹ ਸੈਲਫ ਪ੍ਰੋਪੈਲਡ ਇਕਲੌਤਾ ਇੱਕ ਇਦਾਂ ਦਾ ਸਪਰੇਅਰ ਅਸੀਂ ਡਿਜ਼ਾਈਨ ਕੀਤਾ ਵੀ ਜਿਹਦੇ ਵਿੱਚ ਕੀ ਆ ਵੀ ਅਸੀਂ ਹਰੇਕ ਕ੍ਰੌਪ ਦੇ ਅੰਦਰ ਇਹਨੂੰ ਆਲਮੋਸਟ ਲੈ ਕੇ ਜਾ ਸਕਦੇ ਹਾਂ। ਤਕਰੀਬਨ 90% ਜੇ ਆਪਾਂ ਕਹੀਏ ਵੀ ਹਰ ਕ੍ਰੌਪ ਦੇ ਅੰਦਰ ਇਹ ਚਲੇ ਜਾਂਦਾ। ਉਹਦੇ ਜਾਣ ਦੇ ਨਾਲ ਕੀ ਹੁੰਦਾ ਵੀ ਜਿਹੜੀ ਸਪਰੇਅ ਹੈ ਉਹ ਆਸਾਨੀ ਨਾਲ ਕਿਸਾਨ ਕਰ ਲੈਂਦਾ, ਇਕਸਾਰਤਾ ਨਾਲ ਕਰ ਲੈਂਦਾ, ਕਿਉਂਕਿ ਜਿਹੜੇ ਹੱਥਾਂ ਨਾਲ ਸਪਰੇਅ ਕਰਨੀ ਬੜੀ ਔਖੀ ਹੈ, ਲੇਬਰ ਦੀ ਸ਼ਾਰਟੇਜ ਆ, ਤੇ ਉਸ ਤੋਂ ਬਾਅਦ ਸਪਰੇਅ ਦੀ ਜਿਹੜੀ ਮਿਆਰ ਆ ਉਹ ਵੀ ਬੜਾ ਘੱਟ ਹੁੰਦਾ। ਕੁਆਲਿਟੀ ਸਪਰੇਇੰਗ ਦੀ ਲੋੜ ਆ, ਕਿਉਂਕਿ ਹੈਲਥ ਇਸ਼ੂਜ਼ ਬਹੁਤ ਆ ਰਹੇ ਨੇ। ਇਹ ਅੱਜ ਦੇ ਨਹੀਂ, ਬਹੁਤ ਸਾਲਾਂ ਤੋਂ ਨੇ, ਪਰ ਇਹ ਹੋਰ ਦਿਨੋਂ ਦਿਨ ਵੱਧਦੇ ਜਾ ਰਹੇ ਨੇ। ਉਹਨਾਂ ਨੂੰ ਕੰਟਰੋਲ ਕਰਨ ਦੇ ਲਈ ਸਾਨੂੰ ਇੱਕ ਸਪਰੇਅਰ ਇਦਾਂ ਦਾ ਇੱਕ ਚੀਜ਼ ਆ ਵੀ ਇਹਦੇ ਉੱਤੇ ਬਹੁਤ ਚੀਜ਼ ਨਿਰਭਰ ਕਰਦੀ ਹੈ। ਨਿਰਭਰ ਇਸ ਤਰੀਕੇ ਨਾਲ ਕਰਦੀ ਹੈ ਵੀ ਜੇ ਅਸੀਂ ਦਵਾਈ ਪਾ ਲਈ ਤੇ ਸਪਰੇਅ ਕਰਨ ਦੇ ਲਈ ਜਦੋਂ ਅਸੀਂ ਉਹਨੂੰ ਗਲਤ ਤਰੀਕੇ ਨਾਲ ਉਹਦੀ ਚੋਣ ਕਰ ਲਈ ਪ੍ਰੋਡਕਟ ਦੀ, ਤੇ ਉਹਨੇ ਪ੍ਰੈਸ਼ਰ ਘੱਟ ਆ, ਵੱਧ ਆ, ਜਾਂ ਕਿਤੇ ਘੱਟ ਪਾ ਰਿਹਾ, ਵੱਧ ਪਾ ਰਿਹਾ, ਤੇ ਉਹਦੇ ਨਾਲ ਕੀ ਹੋਊਗਾ, ਫਸਲ ਦੇ ਉੱਤੇ ਉਹਦੇ ਭਿਆਨਕ ਨਤੀਜੇ ਆਉਣਗੇ। ਤੋ ਅਸੀਂ ਜੋ ਚਾਰਲੀ ਦੇ ਨਾਮ ਦੇ ਹੇਠ ਜੋ ਅਸੀਂ ਇਹ ਕੰਮ ਕਰ ਰਹੇ ਹਾਂ, ਉਹਦੇ ਵਿੱਚ ਸਾਡੇ ਬਹੁਤ ਸਾਰੇ ਇੰਟਰਨੈਸ਼ਨਲ ਜਿਹੜੇ ਘਰ ਨੇ, ਜਿਵੇਂ ਕਿ ਤੁਸੀਂ ਕਹਿ ਲਓ ਟੀ ਜੈਟ ਕੰਪਨੀਜ਼ ਹੈਗੀਆਂ ਨੇ, ਜੋ ਨੋਜ਼ਲਸ ਦੇ ਸਪੈਸ਼ਲਿਸਟ ਮਾਹਰ ਨੇ, ਲੈਕਲਰ ਨੇ, ਟੈਕੋਮੈਕ ਨੇ, ਜੀਓ ਲਾਈਨ ਨੇ, ਅਡੋਰ ਨੇ, ਹੋਰ ਟੌਪਕੌਨ ਨੇ ਲੇਟੈਸਟ। ਸੋ ਇਹਨਾਂ ਸਾਰਿਆਂ ਦੇ ਨਾਲ ਸਾਡੇ ਸੰਬੰਧ ਨੇ, ਟਾਈ ਅਪ ਨੇ, ਐਗਰੀਮੈਂਟਸ ਨੇ। ਅਸੀਂ ਭਾਰਤ 'ਚ ਇਹਨਾਂ ਨੂੰ ਲੈ ਕੇ ਆਏ ਹਾਂ, ਇਹਨਾਂ ਦੇ ਨਾਲ ਮਿਲ ਕੇ ਕੰਮ ਕਰ ਰਹੇ ਹਾਂ ਵੀ ਤਾਂ ਜੋ ਯੂਰਪੀਅਨ ਟੈਕਨੀਕ ਦੇ ਨਾਲ ਉੱਥੇ ਤਾਂ ਛੋਟੀ ਜਿਹੀ ਗੱਲ ਲਈ ਵੀ ਉਹਨੂੰ ਪੋਲਿਊਸ਼ਨ ਕਹਿ ਦਿੱਤਾ ਜਾਂਦਾ। ਸਾਡੇ ਇੱਥੇ ਤਾਂ ਫਾਇਰ ਐਕਸਟਿੰਗੁਇਸ਼ਰ ਵਾਂਗੂ ਅਸੀਂ ਸਪਰੇਆਂ ਕਰਦੇ ਹਾਂ, ਜਿਵੇਂ ਟੂਟੀਆਂ ਚੱਲਦੀਆਂ ਹੁੰਦੀਆਂ ਨੇ ਉੱਦਾਂ ਅਸੀਂ ਸਾਡੀਆਂ ਨੋਜ਼ਲਸ ਕੰਮ ਕਰ ਰਹੀਆਂ ਨੇ। ਉਹਨਾਂ ਚੀਜ਼ਾਂ ਦੇ ਉੱਤੇ ਅਸੀਂ ਆਪਣਾ ਜੋ ਜ਼ਿੰਮੇਵਾਰੀ ਸਮਝਦੇ ਹਾਂ ਐਜ਼ ਏ ਮੈਨੂਫੈਕਚਰਰ, ਅਸੀਂ ਉਹਨਾਂ ਨੂੰ ਲਾ ਕੇ ਇੰਟੀਗ੍ਰੇਟ ਕਰਕੇ ਆਪਣੀਆਂ ਮਸ਼ੀਨਾਂ ਦੇ ਵਿੱਚ ਉਹਨੂੰ ਇੰਡੀਜੀਨੀਅਸ ਬਣਾ ਕੇ ਉਹਦੀ ਕੋਸਟਿੰਗ ਨੂੰ ਯੂਰਪ ਦੇ ਸਟੈਂਡਰਡ ਨਾਲੋਂ ਘੱਟ ਤੀਜੇ ਹਿੱਸੇ ਦੇ ਵਿੱਚ ਲੈ ਕੇ ਆ ਕੇ ਕਿਸਾਨਾਂ ਦੇ ਸਰਮੁਖ ਲੈ ਕੇ ਆ ਰਹੇ ਹਾਂ ਅਤੇ ਜਿਹੜਾ ਅੱਜ ਦੇ ਪ੍ਰੋਡਕਟ ਨੇ ਉਹਦੇ ਵਿੱਚ ਅਸੀਂ ਲੈ ਕੇ ਆਏ ਹਾਂ।
ਟੈਕਨੋਲੋਜੀ ਜਿਵੇਂ ਤੁਸੀਂ ਅਪਗ੍ਰੇਡੇਸ਼ਨ ਕਰਦੇ ਰਹਿੰਦੇ ਹੋ, ਕਿਸਾਨਾਂ ਨੂੰ ਵੀ ਟ੍ਰੇਨਿੰਗ ਦਿੰਦੇ ਹੋ ਜਾਂ ਕਿੱਦਾਂ ਸਮਝਾਉਂਦੇ ਹੋ?
ਹਾਂਜੀ, ਸਾਡਾ ਜੀ ਦੇਖੋ ਕੋਈ ਵੀ ਜੋ ਤਕਨੀਕ ਹੈ ਨਾ, ਫਾਰਮਰ ਦੇ ਕੋਲ ਸਵਾਲ ਹੋਣੇ ਬਹੁਤ ਜ਼ਰੂਰੀ ਨੇ।
ਸਹੀ ਆ।
ਜੇ ਫਾਰਮਰ ਦੇ ਕੋਲ ਸਵਾਲ ਹੈ ਨਹੀਂ ਗੇ ਤਾਂ ਫਿਰ ਉਹਨੂੰ ਚੀਜ਼ ਪ੍ਰੋਡਕਟ ਦੇਣਾ ਉਹਨੂੰ ਸਮਝ ਨਹੀਂ ਆਊਗਾ। ਅਤੇ ਅਸੀਂ ਡੇ ਵਨ ਤੋਂ ਹੀ ਇਹੀ ਇੱਕ ਟੀਚਾ ਮਿੱਥਿਆ ਸੀ ਵੀ ਪਹਿਲਾਂ ਲੋਕਾਂ ਨੂੰ ਐਜੂਕੇਸ਼ਨ ਦਿਓ ਵੀ ਨੋਜ਼ਲ ਕੀ ਹੁੰਦੀ ਹੈ। ਦੇਖੋ, ਹਰ ਅਦਾਰੇ ਦੀ ਜ਼ਿੰਮੇਵਾਰੀ ਹੈ, ਸਾਡੇ ਮਾਣਯੋਗ ਪੀਏਯੂ ਨੇ ਬਹੁਤ ਵੱਡੇ ਕੰਮ ਕੀਤੇ ਨੇ ਇਹਦੇ ਉੱਤੇ, ਉਹ ਵੀ ਕਰਦੀ ਹੈ, ਪਰ ਐਜ਼ ਏ ਮੈਨੂਫੈਕਚਰਰ ਸਾਡੀ ਵੀ ਇੱਕ ਜ਼ਿੰਮੇਵਾਰੀ ਬਣਦੀ ਹੈ ਵੀ ਅਸੀਂ ਕਿਸਾਨਾਂ ਨੂੰ ਦੱਸੀਏ, not only sales point of view। ਅਸੀਂ ਆਪਣੇ ਆਪ ਨੂੰ ਤਾਂ ਕਦੇ ਕਹਿੰਦੇ ਨਹੀਂ ਵੀ ਅਸੀਂ ਸੇਲਸ ਪਰਸਨ ਹਾਂ, ਅਸੀਂ ਤਾਂ ਕੰਸੈਪਟ ਸੈਲਰ ਹਾਂ। ਕੰਸੈਪਟ ਸੈਲਰ ਕੀ ਆ ਵੀ ਅਸੀਂ ਲੋਕਾਂ ਨੂੰ ਦੱਸਣਾ ਵੀ ਤੁਹਾਨੂੰ ਐਕਚੁਅਲ ਦੇ ਵਿੱਚ ਨੀਡ ਕੀ ਹੈ। ਸਾਡੇ ਕੋਲ ਜੇ ਕੋਈ ਕਿਸਾਨ ਆਉਂਦਾ, ਅਸੀਂ ਉਹਨੂੰ ਪਹਿਲਾਂ ਇਹ ਦੱਸਦੇ ਹਾਂ, ਵੀਰ ਜੀ ਤੁਹਾਡੀ ਖੇਤੀ ਕਿੰਨੀ ਆ, ਕਿਹੜੀ ਫਸਲ ਤੁਸੀਂ ਕਰਦੇ ਹੋ, ਕਿਹੜੀਆਂ ਬਿਮਾਰੀਆਂ ਤੁਹਾਨੂੰ ਆਲਮੋਸਟ ਲੱਗ ਜਾਂਦੀਆਂ ਜਾਂ ਕਿੰਨੇ ਤਰ੍ਹਾਂ ਦੇ ਤੁਸੀਂ ਕੰਮ ਕਰਦੇ ਹੋ। ਇਹ ਸਾਰੀਆਂ ਜਦੋਂ ਇੱਦਾਂ ਦੇ 4-5 ਸਵਾਲ ਉਹਨਾਂ ਨੂੰ ਪੁੱਛਣ ਤੋਂ ਫਿਰ ਸਾਨੂੰ ਉਹਨਾਂ ਦੀ ਐਕਚੁਅਲ ਨੀਡ ਸਮਝ ਲੱਗਦੀ ਹੈ। ਫਿਰ ਉਹਦੇ ਮਹਾਦੇ ਅਸੀਂ ਉਹਨਾਂ ਨੂੰ ਦੱਸਦੇ ਹਾਂ, ਵੀਰ ਜੀ ਤੁਹਾਡੇ ਲਈ ਆਹ ਪ੍ਰੋਡਕਟ ਸੂਟ ਕਰਦਾ, ਤੁਹਾਨੂੰ ਆਹ ਪ੍ਰੋਡਕਟ ਲੈਣਾ ਚਾਹੀਦਾ। ਉਹ ਇਹ ਲੋੜਾਂ ਤੋਂ ਹੀ ਅਸੀਂ ਉਹਨਾਂ ਨੂੰ ਪਹਿਲਾਂ ਐਜੂਕੇਸ਼ਨ ਕੀਤੀ, ਅਸੀਂ ਉਹਨਾਂ ਤੋਂ ਸਿੱਖਿਆ, ਉਹਨਾਂ ਨੂੰ ਸਿਖਾਇਆ। ਜੋ ਚੀਜ਼ਾਂ ਦੇ ਸਾਡੇ ਕੋਲ ਜਵਾਬ ਨਹੀਂ ਸੀ ਅਸੀਂ ਬਾਹਰੋਂ ਲੈ ਕੇ ਆਏ, ਦੇਸ਼ਾਂ ਵਿਦੇਸ਼ਾਂ ਤੋਂ, ਉਹਨਾਂ ਨੂੰ ਲਿਆ ਕੇ ਉਹਨਾਂ ਨੂੰ ਟੈਸਟ ਕੀਤਾ, ਟਰਾਇਲ ਕੀਤਾ। ਫਿਰ ਜਦੋਂ ਕਿਸਾਨਾਂ ਨੂੰ ਰਿਜ਼ਲਟ ਆਉਂਦੇ ਨੇ ਤਾਂ ਖੁਸ਼ ਹੁੰਦੇ ਨੇ, ਤਾਂ ਨੈਚੁਰਲੀ ਸਾਡਾ ਵੀ ਮਨੋਬਲ ਵੱਧਦਾ। ਤੋ ਇਸ
ਹਾਂ, ਤੇ ਸਰ ਮੇਲੇ 'ਚ ਕਿੱਦਾਂ ਦੀ ਕੁਐਰੀਜ਼ ਹੁੰਦੀਆਂ ਕਿਸਾਨਾਂ ਵੱਲੋਂ?
ਦੇਖੋ, ਕਿਸਾਨਾਂ ਦੀਆਂ ਕੁਐਰੀਜ਼ ਜੀ, ਅੱਜ ਦੀ ਡੇਟ 'ਤੇ ਕਿਸਾਨ ਹੋਰ ਸਿਆਣਾ ਹੋ ਰਿਹਾ। ਅੱਜ ਤੋਂ ਜੇ 15 ਸਾਲ ਪਹਿਲਾਂ ਦੀ ਗੱਲ ਕਰਾਂ ਤਾਂ ਬੂਮ ਸਪਰੇਇੰਗ ਦੇ ਬਾਰੇ ਕਿਸੇ ਨੂੰ ਕੋਈ ਨੌਲੇਜ ਨਹੀਂ ਸੀ। ਜੇ ਅਸੀਂ ਕਿਸੇ ਨੂੰ ਬੂਮ ਸਪਰੇਇੰਗ ਦੀ ਗੱਲ ਕਰਦੇ ਤਾਂ ਕਿਸਾਨ ਸਾਨੂੰ ਕਹਿੰਦੇ ਸੀ ਕਿ ਵੀ ਸਾਨੂੰ ਤਾਂ ਗੰਨ ਵਾਲਾ ਸਪਰੇਅ ਚਾਹੀਦਾ, ਇੱਕ ਪੈਪ ਦੇ ਦਿਓ ਲੰਬੀ ਅਤੇ ਇੱਕ ਗੰਨ ਦੇ ਦਿਓ। ਸਾਨੂੰ ਬੜੀ ਮੁਸ਼ਕਿਲ ਹੁੰਦੀ ਸੀ, ਪਰ ਜੋ ਕਾਰੋਬਾਰ ਚਲਾਉਣ ਦੇ ਲਈ ਸਾਨੂੰ ਉਹ ਚੀਜ਼ਾਂ ਕਰਨੀਆਂ ਪਈਆਂ। ਬਟ ਸਾਡਾ ਡੇ ਵਨ ਤੋਂ ਹੀ ਰਿਹਾ ਵੀ boom spraying he end of the day ਤੁਹਾਨੂੰ ਇਹ 'ਤੇ ਹੀ ਆਉਣਾ ਪੈਣਾ। ਉਹ ਗੱਲ ਵੱਖਰੀ ਹੈ ਵੀ ਉਹਨਾਂ ਨੂੰ ਆਉਂਦਿਆਂ ਨੂੰ ਇਹਦੇ ਉੱਤੇ 13 ਤੋਂ 15 ਸਾਲ ਲੱਗ ਗਏ, ਬਟ ਆਏ ਨੇ। ਚਾਹੇ ਉਹ ਲੋਕਲਾਈਜੇਸ਼ਨ ਉਹਨਾਂ ਨੇ ਟਰੈਕਟਰਾਂ 'ਤੇ ਕੀਤੀ, ਚਾਹੇ ਉਹਨਾਂ ਨੇ ਆਪਣੇ ਟਰੈਕਟਰ ਨੂੰ ਉੱਚਾ ਕਰਕੇ ਪਤਲੇ ਟਾਇਰ ਪਾਏ, ਪਰ ਇਹੀ ਤਕਨੀਕ ਇਕਲੌਤੀ ਹੈ ਵੀ ਜਿਹੜੀ ਪੰਜਾਬ ਨੂੰ ਬਚਾ ਸਕਦੀ ਹੈ। ਜਿਹੜੇ ਸਪਰੇਅ ਦੇ ਜਿਹੜਾ ਇਹ ਬਹੁਤ ਵੱਡਾ ਮਾਫੀਆ ਜਾਂ ਇਹਦੇ ਵਿੱਚ ਜਿਹੜੀਆਂ ਦਵਾਈਆਂ ਅਸੀਂ ਗਲਤ ਢੰਗ ਨਾਲ ਆਪਣੇ ਖੇਤਾਂ ਦੇ ਵਿੱਚ ਪਾ ਰਹੇ ਹਾਂ, ਇੱਕ ਜ਼ਹਿਰ ਜਿਹੜੀ ਅਸੀਂ ਬੂਟੇ ਨੂੰ ਉਹ ਬਿਮਾਰੀ ਤੋਂ ਬਚਾਉਣ ਨੂੰ ਕਰ ਰਹੇ ਹਾਂ ਅਤੇ ਇੱਕ ਜ਼ਹਿਰ ਜਿਹੜੀ ਉਹਦੇ ਵਿੱਚ ਜਾਂਦੀ, ਜਿਹੜੀ ਅਸੀਂ ਆਪ ਖਾ ਰਹੇ ਹਾਂ, ਆਪਣੇ ਬੱਚਿਆਂ ਨੂੰ ਖਵਾ ਰਹੇ ਹਾਂ, ਅਤੇ ਜਿਹੜੀਆਂ ਸਾਡੀਆਂ ਬਿਮਾਰੀਆਂ ਦਿਨੋਂ ਦਿਨ ਵੱਧ ਰਹੀਆਂ ਨੇ, ਉਹਨਾਂ ਦਾ ਹੱਲ ਕਿੱਥੇ ਆ? ਉਹਨਾਂ ਦਾ ਹੱਲ ਸਿਰਫ ਇਹੀ ਹੈ ਵੀ ਜੇ ਤੁਹਾਡੀ ਜਿਹੜੀ ਸਪਰੇਇੰਗ ਆ ਉਹ ਪ੍ਰਸੀਜਨ ਤਰੀਕੇ ਦੇ ਨਾਲ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਕੀਤੀ ਜਾਵੇ, ਕਿਉਂਕਿ ਬੜੇ ਹਜ਼ਾਰਡੀਅਸ ਕੈਮੀਕਲ ਨੇ।
ਸਰ, ਫਿਰ ਕਿੱਦਾਂ ਤੁਸੀਂ ਇਹਨਾਂ ਨੂੰ ਕਰ ਰਹੇ ਹੋ, ਕਿੰਨਾ ਕੁ ਇੰਟਰਸਟ ਦਿਖਾਉਂਦੇ ਕਿਸਾਨ ਇਸ ਚੀਜ਼ ਨੂੰ ਲੈ ਕੇ?
ਦੇਖੋ, ਜੇ ਤੁਹਾਡੀ ਗੱਲ ਦੇ ਵਿੱਚ ਦਲੀਲ ਹੋਊ, ਤੁਹਾਡੇ 'ਚ ਕੋਈ ਦੱਸਣ ਦੀ, ਜੇ ਤੁਹਾਡੇ ਦੇ ਅੰਦਰ ਪੈਸ਼ਨ ਹੋਊ ਵੀ ਜੇ ਤੁਸੀਂ ਦੱਸਣਾ ਚਾਹੋ ਵੀ ਆਹ ਚੀਜ਼ ਇੱਦਾਂ ਹੁੰਦੀ ਹੈ, ਤਾਂ ਅਸੀਂ ਤਾਂ ਜਿੰਨੇ ਵੀ ਸਾਡੇ ਕਿਸਾਨ ਭਰਾ ਸੁਣ ਵੀ ਰਹੇ ਹੋਣਗੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਅਸੀਂ ਕਦੇ ਨਹੀਂ ਉਹਨਾਂ ਨੂੰ ਕਿਹਾ ਵੀ ਆਹ ਪ੍ਰੋਡਕਟ ਦੇ ਰੇਟ ਦੀ ਤਾਂ ਅਸੀਂ ਕਦੇ ਗੱਲ ਨਹੀਂ ਕਰਦੇ, ਜਾਂ ਪ੍ਰੋਡਕਟ ਵੀ ਹੈ ਜੀ ਆਹ ਲੈ ਲਓ, ਉੱਦਾਂ ਨਹੀਂ ਕਦੇ ਗੱਲ ਕਰਦੇ।
ਹਾਂ।
ਸਾਡਾ ਪਹਿਲਾਂ ਹੁੰਦਾ ਵੀ ਉਹਨਾਂ ਨੂੰ ਅਸੀਂ ਨੌਲੇਜ ਦਈਏ। ਜੇ ਅਸੀਂ ਉਹਨਾਂ ਨੂੰ ਨੌਲੇਜ ਦੇ ਦਈਏ, ਜੇ ਉਹਨਾਂ ਨੂੰ ਦੱਸ ਦਈਏ ਵੀ ਸਪਰੇਆਂ ਕਿੱਦਾਂ ਹੋਣੀਆਂ ਚਾਹੀਦੀਆਂ ਨੇ, ਕੀ ਜ਼ਰੂਰਤ ਆ, ਘੋਲ ਕਿੱਦਾਂ ਹੋਣਾ ਚਾਹੀਦਾ ਵਾ, ਕਿਹੜੇ ਮੈਥਡ ਨਾਲ ਤੁਹਾਨੂੰ ਸਪਰੇਅ ਕਰਨੀ ਚਾਹੀਦੀ ਆ, ਕਿਹੜੀ ਤੁਹਾਨੂੰ ਨੋਜ਼ਲ ਵਰਤਣੀ ਚਾਹੀਦੀ ਹੈ, ਕਿੰਨਾ ਪ੍ਰੈਸ਼ਰ ਹੋਣਾ ਚਾਹੀਦਾ। ਜਦੋਂ ਜਿਹੜੇ ਇੰਟਰਸਟਿਡ ਕਿਸਾਨ ਨੇ, ਪ੍ਰੋਗਰੈਸਿਵ ਕਿਸਾਨ ਨੇ, ਸੁਣਦੇ ਨੇ ਸਾਡੇ। ਜਦੋਂ ਪ੍ਰੋਗਰੈਸਿਵ ਕਿਸਾਨ ਸਾਨੂੰ ਸੁਣਦੇ ਨੇ ਤਾਂ ਉਹ ਜਦੋਂ ਆਪਣੀ ਮਸ਼ੀਨਰੀ ਲੈ ਕੇ ਜਦੋਂ ਉਹਦੇ ਰਿਜ਼ਲਟ ਲੈਂਦੇ ਤੇ ਨਾਲ ਦੀ ਨਾਲ ਉਹ ਪਿੰਡ ਦੇ ਵਿੱਚ 2 ਜਾਂ 3 ਸਾਲਾਂ ਨੂੰ ਉਹ ਫੈਲਾਅ ਵਧਣ ਲੱਗ ਜਾਂਦਾ। ਨੈਚੁਰਲੀ ਜੇ ਕੋਈ ਇੱਕ ਚੀਜ਼ ਦਾ ਜੇ ਕਿਸੇ ਦਾ ਫਾਇਦਾ ਹੋਇਆ ਤਾਂ ਨੈਚੁਰਲੀ ਉਹਨੂੰ ਦੂਜਾ ਦੇਖ ਕੇ ਕਾਪੀ ਕਰਦਾ।
ਮੰਨ ਲਓ ਜੇ ਕੋਈ ਤੁਹਾਨੂੰ ਇਹ ਜਾਣਕਾਰੀ ਲੈਣਾ ਚਾਹੁੰਦਾ ਹੈ, ਕਿੱਦਾਂ ਉਹਨੂੰ ਪ੍ਰੋਵਾਈਡ ਕਰੋਗੇ? ਮੰਨ ਲਓ ਕੋਈ ਸੈਮੀਨਾਰ ਦੇ ਕੈਂਪ ਲਗਾ ਰਹੇ ਹੋ ਜਾਂ?
ਸਾਡੇ ਅਸੀਂ ਨਾ ਉਹਨਾਂ ਨੂੰ ਫੀਲਡ ਡੇ ਆਰਗੇਨਾਈਜ਼ ਕਹਿੰਦੇ ਹਾਂ ਜੀ। ਅਸੀਂ ਅਲੱਗ-ਅਲੱਗ ਪ੍ਰਦਰਸ਼ਨੀਆਂ ਲਾਉਂਦੇ ਹਾਂ, ਕੁਛ ਮਹਿਕਮਿਆਂ ਨਾਲ ਮਿਲ ਕੇ, ਕੁਛ ਅਸੀਂ ਪ੍ਰਾਈਵੇਟ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪਾਂ ਕਰਕੇ, ਕੁਛ ਅਸੀਂ ਕੈਮੀਕਲ ਕੰਪਨੀਆਂ ਨਾਲ ਵੀ ਮਿਲ ਕੇ ਕਰਦੇ ਹਾਂ ਅਤੇ।